ਜੂਏ ਦੀ ਲਤ ਨੇ ਖੰਨਾ ਵਿਖੇ ਇੱਕ ਘਰ ਨੂੰ ਬਰਬਾਦ ਕਰਕੇ ਰੱਖ ਦਿੱਤਾ, ਜਿੱਥੇ ਪਤੀ ਨੇ ਜੂਏ ਖਾਤਰ ਆਪਣੀ ਪਤਨੀ ਦਾ ਕਤਲ ਕਰ ਦਿੱਤਾ। ਦਰਅਸਲ ਪਤੀ ਵੱਲੋਂ ਪਤਨੀ ਦੇ ਨਾਂ ਤੇ ਕਈ ਲੋਨ ਲਏ ਗਏ ਸਨ ਅਤੇ ਉਹ ਇਹ ਸਾਰੇ ਪੈਸੇ ਜੂਏ 'ਚ ਹਾਰ ਗਿਆ, ਪਰ ਜਦੋਂ ਪਤਨੀ ਨੇ ਲੋਨ ਮੋੜਨ ਬਾਰੇ ਕਿਹਾ ਤਾਂ ਉਸਨੇ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੱਤਾ, ਜਿਸ ਦੌਰਾਨ ਪਤੀ ਨੇ ਪਤਨੀ ਦਾ ਕਤਲ ਕਰ ਦਿੱਤਾ। ਖੰਨਾ ਪੁਲਿਸ ਨੇ ਇੱਕ ਅਜਿਹੇ ਵਿਅਕਤੀ ਨੂੰ ਕਾਬੂ ਕੀਤਾ ਹੈ, ਜਿਸ ਨੇ ਜੂਏ ਲਈ ਆਪਣੀ ਪਤਨੀ ਦਾ ਕਤਲ ਕਰ ਦਿੱਤਾ। ਜਾਣਕਾਰੀ ਅਨੁਸਾਰ ਦੋਸ਼ੀ ਵੱਲੋਂ ਆਪਣੀ ਪਤਨੀ ਦੇ ਨਾਂ ਤੇ ਵੱਖ-ਵੱਖ ਥਾਵਾਂ ਤੋਂ ਕਈ ਲੋਨ ਚੁੱਕੇ ਗਏ ਸਨ ਅਤੇ ਇਹਨਾਂ ਪੈਸਿਆਂ ਨੂੰ ਆਰੋਪੀ ਵੱਲੋਂ ਜੂਏ ਵਿੱਚ ਗਵਾ ਦਿੱਤਾ ਗਿਆ, ਜਿਸ ਤੇ ਜਦੋਂ ਪਤਨੀ ਨੇ ਪੈਸੇ ਮੋੜਨ ਲਈ ਕਿਹਾ ਤਾਂ ਇਸੇ ਝਗੜੇ ਦੇ ਚੱਲਦਿਆਂ ਉਸਨੇ ਬੇਰਹਿਮੀ ਨਾਲ ਆਪਣੀ ਪਤਨੀ ਦਾ ਕਤਲ ਕਰ ਦਿੱਤਾ। ਫਿਲਹਾਲ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਉਸ ਦਾ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਹੈ।
ਇਹ ਜੀ ਦੋ ਛੇ ਪੱਚੀ ਨੂੰ ਪਿੰਡ ਜੀਰਖ ਤੋਂ ਇਤਲਾਹ ਮਿਲੀ ਸੀ ਕਿ ਜਿਹੜੀ ਪਰਮਜੀਤ ਕੌਰ ਪਤਨੀ ਲਖਵੀਰ ਸਿੰਘ ਹੈ, ਇਹਨੇ ਗਲ ਫਾਹਾ ਲੈ ਕੇ ਸੁਸਾਈਡ ਕਰ ਲਿਆ। ਜਿਸ ਸੰਬੰਧ ਦੇ ਵਿੱਚ S H O Malaud sub inspector Satnam Singh, A S I Charanjit Siaran ਚੌਂਕੀ ਇੰਚਾਰਜ ਸਮੇਤ ਪੁਲਿਸ ਪਾਰਟੀ ਉੱਥੇ ਮੌਕੇ ਤੇ ਗਏ। ਮੌਕੇ ਤੋਂ ਜਦੋਂ ਇਹ ਪਤਾ ਲੱਗਿਆ, ਵੈਰੀਫਾਈ ਕੀਤਾ ਨਾ, ਤਾਂ ਘਰੇਲੂ ਜਿਹੜਾ ਸੀਗਾ ਕਲੇਸ਼ ਦੱਸਿਆ ਗਿਆ। ਤੇ ਜਦੋਂ ਵੈਰੀਫਾਈ ਕੀਤਾ, ਇਹਨਾਂ ਨੇ ਪੁੱਛਗਿੱਛ ਕੀਤੀ ਤਾਂ ਇਹਨਾਂ ਨੂੰ ਇਹ ਵੀ ਪਤਾ ਲੱਗਿਆ ਕਿ ਜਿਹੜਾ ਇਹ ਪਰਮਜੀਤ, ਜਿਹੜਾ ਇਹ ਲਖਵੀਰ ਸਿੰਘ ਹੈ, ਇਹਦਾ ਘਰ ਵਾਲਾ, ਇਹ ਸ਼ਰਾਬ ਪੀਣ ਦਾ ਆਦੀ ਹੈ ਔਰ ਜੂਆ ਵਗੈਰਾ ਖੇਡਦਾ ਅਤੇ ਇਹਨੇ ਆਪਣੀ ਘਰ ਵਾਲੀ ਦੇ ਨਾਂ ਤੇ ਲੋਨ ਲਿੱਤੇ ਹੋਏ ਆ ਸਾਢੇ ਤਿੰਨ ਲੱਖ ਰੁਪਏ ਦੇ ਕਰੀਬ ਅਲੱਗ-ਅਲੱਗ ਬੈਂਕਾਂ ਤੋਂ। ਤੇ ਉਸ ਕਰਕੇ ਜਦੋਂ ਇਹ ਡੇਲੀ ਦਾ ਕਲੇਸ਼ ਹੁੰਦਾ ਸੀ ਤਾਂ ਕਲੇਸ਼ ਕਰਕੇ ਹੀ ਇਹਨੇ ਇਹ ਮਨ ਬਣਿਆ ਇਹਦਾ ਵੀ ਇਹਨੇ ਇਹਨੂੰ ਲੜਾਈ ਤੋਂ ਬਾਅਦ ਇਹਦਾ ਗਲਾ ਘੁੱਟ ਕੇ ਇਹਨੂੰ ਮਾਰ ਦਿੱਤਾ ਤੇ ਇਹਨੂੰ ਗਲ ਫਾਹਾ ਦਿਖਾਇਆ ਗਿਆ। ਮਰਨ ਵਾਲੀ ਦੀ ਉਮਰ ਕਰੀਬ ਪੈਂਤੀ ਅਠੱਤੀ ਸਾਲ ਸੀਗੀ, ਅਠੱਤੀ ਕੁ ਸਾਲ ਦੇ ਕਰੀਬ ਸੀ। ਦੋ ਬੱਚੇ ਆ ਜੀ, ਦੋ ਲੜਕੀਆਂ ਨੇ, ਇੱਕ ਗੁਰਲੀਨ ਹੈ, ਇੱਕ ਅ, ਹਰਲੀਨ ਹੈ। ਇੱਕ ਕੁੜੀ ਸੱਤ ਸਾਲ ਦੀ ਹੈ ਤੇ ਇੱਕ ਇੱਕ ਡੇਢ ਕੁ ਸਾਲ ਦੀ ਹੈ ਕੁੜੀ। ਇਹ ਤਾਂ ਐਸਐਚਓ ਮਲੌਦ ਨੇ ਜਦੋਂ ਉੱਥੇ ਸੀਨ ਰੀਕ੍ਰੀਏਟ ਕੀਤਾ ਆਪਣੇ ਤੌਰ ਤੇ, ਏਐਸਆਈ ਸਿਆੜ ਦੇ ਬੈਠੇ ਆ, ਤੇ ਇਹਨਾਂ ਨੂੰ ਉੱਥੋਂ ਸ਼ੱਕ ਜਾਪਿਆ ਵੀ ਇਹ ਸੁਸਾਈਡ ਨਹੀਂ ਹੋ ਸਕਦਾ। ਜਦੋਂ ਇਹਨਾਂ ਨੇ ਉੱਥੋਂ ਉਸ ਚੀਜ਼ ਨੂੰ ਦੁਬਾਰਾ ਚ ਰੀਕ੍ਰੀਏਟ ਕਰਕੇ ਦੇਖਿਆ ਤਾਂ ਇਹਨਾਂ ਦਾ ਕਲੀਅਰ ਹੋ ਗਿਆ ਵੀ ਇਹ ਸੁਸਾਈਡ ਨਹੀਂ ਹੈ। ਫਿਰ ਐਫਐਸਐਲ ਦੀ ਟੀਮ ਬੁਲਾਈ, ਐਵੀਡੈਂਸ ਇਕੱਠੇ ਕੀਤੇ ਤਾਂ ਇਹ ਪੁੱਛਗਿੱਛ ਕੀਤੀ ਇਹਨੂੰ ਸਖਤੀ ਨਾਲ, ਤਾਂ ਗੱਲ ਕਲੀਅਰ ਹੋ ਗਈ ਸਾਰੀ। ਹਾਂਜੀ, ਰੋਕ ਦਸ ਪਤੀ ਹੈ, ਉਹਨੂੰ ਪੇਸ਼ ਅਦਾਲਤ ਕਰ ਚੁੱਕੇ ਆ ਤੇ ਤਿੰਨ ਦਿਨ ਦਾ ਰਿਮਾਂਡ ਮਿਲ ਚੁੱਕਿਆ। ਇਹ ਜੀ ਦੋ ਛੇ ਪੱਚੀ ਨੂੰ ਪਿੰਡ ਜੀਰਖ ਤੋਂ ਇਤਲਾਹ ਮਿਲੀ ਸੀ ਕਿ ਜਿਹੜੀ ਪਰਮਜੀਤ ਕੌਰ ਪਤਨੀ ਲਖਵੀਰ ਸਿੰਘ ਹੈ, ਇਹਨੇ ਗਲ ਫਾਹਾ ਲੈ ਕੇ ਸੁਸਾਈਡ ਕਰ ਲਿਆ। ਜਿਸ ਸੰਬੰਧ ਦੇ ਵਿੱਚ S H O Malaud sub inspector Satnam Singh, A S I Charanjit Siaran ਚੌਂਕੀ ਇੰਚਾਰਜ ਸਮੇਤ ਪੁਲਿਸ ਪਾਰਟੀ ਉੱਥੇ ਮੌਕੇ ਤੇ ਗਏ। ਮੌਕੇ ਤੋਂ ਜਦੋਂ ਇਹ ਪਤਾ ਲੱਗਿਆ, ਵੈਰੀਫਾਈ ਕੀਤਾ ਨਾ, ਤਾਂ ਘਰੇਲੂ ਜਿਹੜਾ ਸੀਗਾ ਕਲੇਸ਼ ਦੱਸਿਆ ਗਿਆ।